ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਬੜਾ ਹੀ ਪਿਆਰਾ, pure cotton ਦੇ ਵਿੱਚ ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ, ਬੜਾ ਹੀ ਸੋਹਣਾ, ਬਿਨਾਂ ਲਾਈਨਿੰਗ ਤੋਂ ਸੂਟ ਬਣੇਗਾ ਜੀ, ਬੜਾ ਪਿਆਰਾ। ਚੈੱਕ ਕਰੋ, ਕਲਰ ਸ਼ੇਡ ਬੜੇ ਪਿਆਰੇ ਆਏ ਆ। ਆਰਟੀਕਲ ਲਾਜਵਾਬ, ਲਾਜਵਾਬ ਆਰਟੀਕਲ ਹੈ ਜੀ, ਚੈੱਕ ਕਰੋ। ਡਿਜ਼ਾਈਨਰ ਪੀਸ ਆਣਗੇ, ਕੰਮ ਬਹੁਤ ਸੋਹਣਾ, ਮਿਰਰ ਦਾ ਕੰਮ ਕਰਿਆ ਜੀ, ਆਰੀ ਵਰਕ ਦਾ ਕੰਮ, pure cotton ਪ੍ਰੀਮੀਅਮ ਕੁਆਲਿਟੀ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਵਿਦਆਊਟ ਲਾਈਨਿੰਗ ਬਣੇਗਾ। ਬੜਾ ਸੋਹਣਾ ਆਰਟੀਕਲ ਹੈ, ਮੈਚਿੰਗ ਬਾਟਮ ਹੈ, ਬੜਾ ਹੀ ਪਿਆਰਾ, ਕਲਰ ਸ਼ੇਡ ਬੜੇ ਪਿਆਰੇ ਆ। ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ ਜੀ ਬਰੀਕੀ ਨਾਲ। ਆ ਲਓ, ਬੜਾ ਸੋਹਣਾ ਲੱਗ ਰਿਹਾ ਪਾਇਆ ਹੋਇਆ, ਜੋ ਤੁਸੀਂ ਵੇਅਰ ਕਰੋਗੇ ਐਦਾਂ ਹੀ ਸੋਹਣਾ ਲੱਗੇਗਾ। ਬੜਾ ਸੋਹਣਾ ਆਰਟੀਕਲ, ਦੁਪੱਟਾ ਫੁੱਲ ਪਿਓਰ ਦਾ। ਪ੍ਰਾਈਸ ਜਿਹੜਾ ਆਏਗਾ ਜੀ ਸਿਰਫ ਤੇ ਸਿਰਫ ਤੇਰਾਂ ਸੌ ਨੱਬੇ ਰੁਪਏ। ਤੇਰਾਂ ਸੌ ਨੱਬੇ ਦੀ ਰੇਂਜ ਦੇ ਵਿੱਚ ਆਰਟੀਕਲ, ਪਿਓਰ ਦਾ ਦੁਪੱਟਾ, ਡਿਜੀਟਲ ਪ੍ਰਿੰਟ ਦਾ, ਬਹੁਤ ਹੀ ਸੋਹਣਾ। ਕਲਰ ਸ਼ੇਡ ਤੇ ਮਾਰੋ ਨਿਗਾ, ਅਲਟੀਮੇਟ ਕਲਰ ਆਏ ਆ। ਇੱਕ ਆਏਗਾ ਮਸਟਰਡ ਕਲਰ ਜੀ, ਇੱਕ ਆਏਗਾ ਇਸ ਚ ਬਲੈਕ ਕਲਰ ਜੀ, ਇੱਕ ਇਸ ਚ ਆਏਗਾ ਜੀ ਗਾਜਰੀ ਕਲਰ ਜੀ, ਇੱਕ ਆਏਗਾ ਜੀ ਏਅਰ ਫੋਰਸ ਬਲੂ ਕਲਰ ਜੀ, ਇੱਕ ਆਏਗਾ ਜੀ ਵਾਈਨ ਕਲਰ। ਛੇ ਰੰਗ ਨੇ, ਜਿਹੜਾ ਵੀ ਤੁਹਾਡਾ ਫੇਵਰੇਟ ਹੈ ਤੁਸੀਂ ਬਾਈ ਕਰ ਸਕਦੇ ਹੋ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya mal jain sons, Gandhi ground, Samana, district Patiala. Thank you so much ਜੀ।